ਇਹ ਜਿਹੜਾ ਮਕਾਨ ਹੈ, ਅੱਜ ਜਿਸ ਰੂਪ ਵਿੱਚ ਅਸੀਂ ਦੇਖ ਰਹੇ ਹਾਂ, ਇਹ ਸਹੀ ਅਰਜਨ ਦੇਵ, ਗੁਰੂ ਅਰਜਨ ਦੇਵ ਸਾਹਿਬ ਦਾ ਘਰ ਹੈ।
ਹੂੰ ਹੂੰ ਕਿੰਨਾ ਕੁ ਸਮਾਂ ਗੁਰੂ ਸਾਹਿਬ ਨੇ ਇੱਥੇ ਕੱਟਿਆ ਸੀਗਾ?
ਢਾਈ ਸਾਲ ਜੀ।
ਤੇ ਗੁਰੂ ਹਰਗੋਬਿੰਦ ਪਾਤਸ਼ਾਹ ਵੀ ਉਦੋਂ ਨਾਲ ਸੀਗੇ?
ਹਾਂ, ਬਚਪਨ ਵਿੱਚ ਨਾਲ ਸੀ।
ਜੀ। ਬਾਕੀ ਹੋਰ ਪਰਿਵਾਰ ਚ ਕੌਣ ਕੌਣ ਸੀ ਨਾਲ ਜਿਹੜੇ ਰਹੇ ਇੱਥੇ?
ਭਾਈ ਬਿਧੀ ਚੰਦ ਜੀ, ਬਾਬਾ ਬੁੱਢਾ ਜੀ, ਸਾਈਂ ਮੀਆਂ ਮੀਰ ਜੀ।
ਜੀ। ਇਹ ਸਾਰੇ ਮਹਾਂਪੁਰਖਾਂ ਨੇ ਚਰਨ ਪਾਏ ਨੇ ਇੱਥੇ?
ਜੀ, ਭਾਈ ਗੁਰਦਾਸ ਜੀ।
ਹੂੰ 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 ਜੀ
ਇਸ ਤੋਂ ਇਲਾਵਾ ਪੈਂਡਾ ਜੀ, ਬੋਖਾ ਜੀ, ਕਲਿਆਣਾ ਜੀ, ਇਹ ਗੁਰਸਿੱਖ ਹੈ
ਜੀ ਜੀ ਇਹਨਾਂ ਸਾਰਿਆਂ ਨੇ ਇੱਥੇ ਚਰਨ ਪਾਏ ਆ।
ਜੀ। ਹਾਂ, ਗੁਰੂ ਅਰਜਨ ਦੇਵ ਸਾਹਿਬ ਦੇ ਨਾਲ ਇੱਥੇ ਆਏ।
ਬਹੁਤ ਸਾਰੇ ਲੋਕ ਨਾ ਇਹ ਗੱਲਾਂ ਕਰਦੇ ਸੀਗੇ ਵੀ ਇੱਥੇ ਗੁਰੂ ਅਰਜਨ ਪਾਤਸ਼ਾਹ ਆਏ ਨਹੀਂ, ਉਹ ਤਾਂ ਬਾਹਰਲੀ ਜਗ੍ਹਾ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਉੱਥੇ ਹੀ ਆਏ ਸੀ।
<laughs> ਵਾਹ ਵਾਹ ਸਾਡੇ ਲੋਕਾਂ ਦੀ ਸਮਝ ਜਿਹੜੀ ਹੈ, ਮੈਨੂੰ ਉਹਨਾਂ ਤੇ ਬੜਾ ਜ਼ਿਆਦਾ ਅਫਸੋਸ ਹੈ ਇਸ ਗੱਲਾਂ ਤੇ ਵੀ ਜਿਸ ਗੁਰੂ ਅਰਜਨ ਦੇਵ ਸਾਹਿਬ ਨੇ ਢਾਈ ਸਾਲ ਇਸ ਖੂਹੀ ਦਾ ਜਲ ਛਕਿਆ।
ਜੀ। ਹੂੰ ਇਹ ਜਿਹੜੀ ਤੁਹਾਡੇ ਪਿੱਛੇ ਖੂਹੀ ਆ?
ਹਾਂਜੀ।
ਇਸੇ ਖੂਹੀ ਦਾ ਜਲ ਛਕਦੇ ਰਹੇ?
ਜਲ ਛਕਦੇ ਰਹੇ।
ਜੀ।
ਜਿਸ ਖੂਹੀ ਤੇ ਇੱਥੇ ਆ ਕੇ ਇਸ਼ਨਾਨ ਕੀਤਾ, ਜਿੱਥੇ ਆ ਕੇ ਸਾਰਾ ਪਰਿਵਾਰ ਰਿਹਾ, ਤੇ ਗੁਰੂ ਅਰਜਨ ਦੇਵ ਸਾਹਿਬ ਇੱਥੇ ਘਰ ਨਹੀਂ ਆਏ।
ਜੀ, ਹੂੰ ਜੀ। ਨਹੀਂ ਨਹੀਂ, ਉਹ ਜਿਹੜੀ ਮੈਂ ਮਹੰਤਾਂ ਦੀ ਗੱਲ ਕੀਤੀ, ਕਹਿੰਦੇ ਵੀ ਇੱਥੇ ਮਹੰਤ ਰਹੇ ਨੇ ਕਾਫੀ ਲੰਮਾ ਸਮਾਂ, ਉਹਨਾਂ ਨੇ ਵੀ ਸੇਵਾ ਸੰਭਾਲ ਕੀਤੀ ਇਹਦੀ, ਉਹ ਕਦੋਂ ਕੁ ਉਹਨਾਂ ਦਾ ਕਬਜ਼ਾ ਕਦੋਂ ਹੁੰਦਾ? ਸੰਗਤ ਜੀ, ਆਪਾਂ ਪੁਰਾਤਨ ਘਰ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ। ਬਹੁਤ ਪੁਰਾਣਾ ਘਰ ਹੈ, ਬਹੁਤ ਵੱਡਾ ਇਤਿਹਾਸ ਹੈ। ਆਪਣੇ ਨਾਲ ਗਿਆਨੀ ਦਰਸ਼ਨ ਸਿੰਘ ਜੀ ਮੌਜੂਦ ਨੇ, ਜਿਹੜੇ ਇਸ ਜਗ੍ਹਾ ਤੇ ਕੀਰਤਨ ਦੀ ਸੇਵਾ ਨਿਭਾਉਂਦੇ ਰਹੇ ਨੇ। ਆਪਾਂ ਪੌਣੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਾਂ ਬਾਤਾਂ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਪੁਰਾਣਾ ਘਰ ਜਿਹੜਾ ਵਾ, ਕਹਿੰਦੇ ਇੱਥੇ ਗੁਰੂ ਅਰਜਨ ਦੇਵ ਸਾਹਿਬ ਆਏ ਸੀਗੇ ਕੀ ਹੈ ਇਸ ਪੁਰਾਤਨਤਾ ਜੇ ਇਸ ਘਰ ਦੀ ਜਾਣਨੀ ਹੋਵੇ ਤਾਂ?
ਜੀ। ਇਸ ਦੀ ਇਤਿਹਾਸਕ ਜਾਣਕਾਰੀ ਹੈ ਜੀ, ਮਾਤਾ ਨੰਬਰਦਾਰਨੀ ਸੁਖਵੰਤ ਕੌਰ ਸਰਦਾਰ ਦਾਨ ਸਿੰਘ ਜੀ ਚੌਧਰੀ ਉਹ ਇਸ ਪਿੰਡ ਦੀ ਨੰਬਰਦਾਰੀ ਕਰਦੇ ਸੀ।
ਜੀ, ਜੀ, ਜੀ।
ਜਦੋਂ ਗੁਰੂ ਅਰਜਨ ਦੇਵ ਸਾਹਿਬ ਇੱਥੇ ਆਏ ਹੈ, ਬਾਹਰ ਆ ਕੇ ਬੈਠੇ ਹੈ,
ਹੂੰ ਹੂੰ
ਉਦੋਂ ਸਿੱਖ ਸੰਗਤਾਂ ਦੇ ਬਾਰੇ ਪਤਾ ਲੱਗਾ। ਮਾਤਾ ਜੀ ਨੇ ਗੁਰੂ ਅਰਜਨ ਦੇਵ ਸਾਹਿਬ ਨੂੰ ਇੱਥੇ ਘਰ ਵਿੱਚ ਲੈ ਕੇ ਆਂਦਾ ਹੈ।
ਅੱਛਾ ਜੀ।
ਇਹ ਜਿਹੜਾ ਮਕਾਨ ਹੈ, ਅੱਜ ਜਿਸ ਰੂਪ ਵਿੱਚ ਅਸੀਂ ਦੇਖ ਰਹੇ ਹਾਂ, ਇਹ ਸਹੀ ਅਰਜਨ ਦੇਵ, ਗੁਰੂ ਅਰਜਨ ਦੇਵ ਸਾਹਿਬ ਦਾ ਘਰ ਹੈ।
ਹੂੰ ਹੂੰ ਕਿੰਨਾ ਕੁ ਸਮਾਂ ਗੁਰੂ ਸਾਹਿਬ ਨੇ ਇੱਥੇ ਕੱਟਿਆ ਸੀਗਾ?
ਢਾਈ ਸਾਲ ਜੀ।
ਤੇ ਗੁਰੂ ਹਰਗੋਬਿੰਦ ਪਾਤਸ਼ਾਹ ਵੀ ਉਦੋਂ ਨਾਲ ਸੀਗੇ?
ਹਾਂ, ਬਚਪਨ ਵਿੱਚ ਨਾਲ ਸੀ।
ਜੀ।
ਗੁਰੂ ਦੇ ਰੂਪ ਵਿੱਚ ਨਹੀਂ, ਗੁਰੂ ਅਰਜਨ ਦੇਵ ਸਾਹਿਬ ਤਕਰੀਬਨ ਛੋਟੇ ਬਚਪਨ ਦੇ ਰੂਪ ਵਿੱਚ।
ਹਾਂ, ਗੁਰੂ ਹਰਗੋਬਿੰਦ ਪਾਤਸ਼ਾਹ।
ਹਾਂਜੀ।
ਤੇ ਬਾਕੀ ਹੋਰ ਪਰਿਵਾਰ ਚ ਕੌਣ ਕੌਣ ਸੀ ਨਾਲ ਜਿਹੜੇ ਰਹੇ ਇੱਥੇ?
ਭਾਈ ਬਿਧੀ ਚੰਦ ਜੀ, ਬਾਬਾ ਬੁੱਢਾ ਜੀ, ਸਾਈਂ ਮੀਆਂ ਮੀਰ ਜੀ।
ਜੀ, ਇਹ ਸਾਰੇ ਮਹਾਂਪੁਰਖਾਂ ਨੇ ਚਰਨ ਪਾਏ ਨੇ ਇੱਥੇ?
ਜੀ, ਭਾਈ ਗੁਰਦਾਸ ਜੀ।
ਹੂੰ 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 ਜੀ,
ਇਸ ਤੋਂ ਇਲਾਵਾ ਪੈਂਡਾ ਜੀ, ਬੋਖਾ ਜੀ, ਕਲਿਆਣਾ ਜੀ, ਇਹ ਗੁਰਸਿੱਖ ਹੈ ਜੀ।
ਜੀ ਜੀ। ਇਹਨਾਂ ਸਾਰਿਆਂ ਨੇ ਇੱਥੇ ਚਰਨ ਪਾਏ ਆ।
ਜੀ ਹਾਂ, ਗੁਰੂ ਅਰਜਨ ਦੇਵ ਸਾਹਿਬ ਦੇ ਨਾਲ ਇੱਥੇ ਆਏ ਦਰਸ਼ਨ ਮੇਲੇ ਕਰਨ।
ਜੀ, ਬਹੁਤ ਸਾਰੇ ਲੋਕ ਨਾ ਇਹ ਗੱਲਾਂ ਕਰਦੇ ਸੀਗੇ ਵੀ ਇੱਥੇ ਗੁਰੂ ਅਰਜਨ ਪਾਤਸ਼ਾਹ ਆਏ ਨਹੀਂ, ਉਹ ਤਾਂ ਬਾਹਰਲੀ ਜਗ੍ਹਾ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਉੱਥੇ ਹੀ ਆਏ ਸੀ।
<laughs> ਵਾਹ ਵਾਹ, ਸਾਡੇ ਲੋਕਾਂ ਦੀ ਸਮਝ ਜਿਹੜੀ ਹੈ, ਮੈਨੂੰ ਉਹਨਾਂ ਤੇ ਬੜਾ ਜ਼ਿਆਦਾ ਅਫਸੋਸ ਹੈ ਇਸ ਗੱਲਾਂ ਤੇ ਵੀ ਜਿਸ ਗੁਰੂ ਅਰਜਨ ਦੇਵ ਸਾਹਿਬ ਨੇ ਢਾਈ ਸਾਲ ਇਸ ਖੂਹੀ ਦਾ ਜਲ ਛਕਿਆ।
ਜੀ। ਹੂੰ। ਇਹ ਜਿਹੜੀ ਤੁਹਾਡੇ ਪਿੱਛੇ ਖੂਹੀ ਆ, ਇਸੇ ਖੂਹੀ ਦਾ ਜਲ ਛਕਦੇ ਰਹੇ।
ਹਾਂਜੀ, ਜਲ ਛਕਦੇ ਰਹੇ।
ਜੀ।
ਜਿਸ ਖੂਹੀ ਤੇ ਇੱਥੇ ਆ ਕੇ ਇਸ਼ਨਾਨ ਕੀਤਾ, ਜਿੱਥੇ ਆ ਕੇ ਸਾਰਾ ਪਰਿਵਾਰ ਰਿਹਾ, ਤੇ ਗੁਰੂ ਅਰਜਨ ਦੇਵ ਸਾਹਿਬ ਇੱਥੇ ਘਰ ਨਹੀਂ ਆਏ।
ਜੀ। ਹੂੰ। ਜੀ।
ਜਿਹੜਾ ਅੱਜ ਵੀ ਗੁਰਦੁਆਰਾ ਗੁਰੂ ਕੋਠੜੀ ਦੇ ਨਾਲ ਮੌਜੂਦ ਹੈ, ਇਹ ਜਿਹੜੇ ਤਰਕਸ਼ੀਲ ਬੰਦੇ ਨੇ, ਜਿਨ੍ਹਾਂ ਦੀ ਜਾਣਕਾਰੀ ਬਿਲਕੁਲ ਕਮਜ਼ੋਰ ਤੇ ਅਸੀਂ ਨਾ ਸਮਝੀ ਵਾਲੀ ਗੱਲ ਹੀ ਕਹਿ ਸਕਦੇ ਹਾਂ, ਇਹ ਤੋਂ ਜ਼ਿਆਦਾ ਕੋਈ ਮਾੜਾ ਲਫ਼ਜ਼ ਨਹੀਂ ਵਰਤ।
ਹਾਂ। ਹਾਂ। ਜੀ। ਹੂੰ। ਜੀ। ਅੱਛਾ, ਇਹ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਗੁਰੂ ਸਾਹਿਬ ਇੱਥੇ ਪਰਿਵਾਰ ਸਮੇਤ ਰਹੇ ਆ, ਕੁਝ ਲੋਕਾਂ ਦਾ ਇਹ ਵੀ ਕਹਿਣਾ ਵੀ ਇੱਥੇ ਕੁਝ ਮਹੰਤਾਂ ਦਾ ਵੀ ਜਿਹੜਾ ਕਬਜ਼ਾ ਰਿਹਾ ਥੋੜਾ ਸਮਾਂ, ਉਹ ਕਦੋਂ ਕਰਿਆ?
ਦੇਖੋ ਜੀ, ਹਕੀਕਤ ਇਹ ਹੈ, ਗੁਰੂ ਅਰਜਨ ਦੇਵ ਸਾਹਿਬ ਜਦੋਂ ਇਹ ਜਿੰਨਾ ਚਿਰ ਵੀ ਇੱਥੇ ਰਹੇ,
ਹਾਂ। ਜੀ।
ਬਾਅਦ ਵਿੱਚ ਇਹ ਤੋਂ ਬਾਅਦ ਜਾਣ ਸਮੇਂ ਜਿਹੜੇ ਸਿੱਖ ਸੰਗਤਾਂ ਸੀ, ਉਹਨਾਂ ਨੇ ਗੁਰੂ ਅਰਜਨ ਦੇਵ ਸਾਹਿਬ ਦੀਆਂ ਧਾਰਮਿਕ ਨਿਸ਼ਾਨੀਆਂ, ਧਾਰਮਿਕ ਯਾਦਗਾਰਾਂ ਉਹਨੂੰ ਸਾਂਭਣਾ ਚਾਹਿਆ।
ਹੂੰ। ਜੀ। ਹਾਂ। ਜੀ। ਜੀ।
ਇੱਥੇ ਇੱਕ ਥੜੇ ਬਣਾਏ ਗਏ।
ਹੂੰ।
ਅੱਜ ਇੱਥੇ ਗੁਰਦੁਆਰਾ ਗੁਰੂ ਕੀ ਕੋਠੜੀ ਸਾਹਿਬ ਹੈ।
ਇਹ ਬਾਹਰ ਬਾਹਰ ਜਿਹੜਾ ਬਣਿਆ ਜੀ?
ਹਾਂਜੀ, ਆ ਆ ਇੱਥੇ ਬਣਿਆ ਜਿਹੜਾ ਥੜਾ ਗੁਰਦੁਆਰਾ ਗੁਰੂ ਗੁਰੂ ਗੇਟ ਦੇ ਬਾਹਰ ਇੱਥੇ ਥੜਾ ਬਣਿਆ ਸੀ।
ਜੀ। ਹਾਂਜੀ ਹਾਂਜੀ, ਗੇਟ ਦੇ ਬਾਹਰ ਬਣਿਆ ਜਿਹੜਾ। ਜੀ। ਹਾਂਜੀ।
ਜਿੱਥੇ ਬਾਹਰ ਹੈ ਗੁਰਦੁਆਰਾ ਗੁਰੂ ਕੋ ਆਪਣਾ ਵੱਡਾ ਗੁਰਦੁਆਰਾ ਸਾਹਿਬ, ਉੱਥੇ ਵੀ ਥੜੇ ਬਣਾਏ ਸੀ।
ਹਾਂ। ਜੀ।
ਜਿੰਨਾ ਚਿਰ ਕੋਈ ਸਾਧਨ ਨਹੀਂ ਸੀ, ਗੁਰੂ ਸਾਹਿਬ ਗੁਰੂ ਸਾਹਿਬ ਦੀ ਯਾਦ ਵਿੱਚ ਥੜਿਆਂ ਤੇ ਦੀਵੇ ਬੱਤੀ ਕਰਦੇ ਰਹੇ।
ਹਾਂ। ਦੀਵਾ ਬੱਤੀ ਕਰਦੇ ਰਹੇ।
ਸ਼ਾਇਦ ਤੁਹਾਡੇ ਨੋਟਿਸ ਵਿੱਚ ਇਹ ਗੱਲਾਂ ਨਹੀਂ ਆਈਆਂ, ਪਰ ਕਿਰਪਾ ਕਰੇ ਇਹ ਤੋਂ ਜ਼ਿਆਦਾ ਜੇ ਕਿਸੇ ਕੋਲ ਕੋਈ ਜਾਣਕਾਰੀ ਹੋਵੇ।
ਜੀ ਜੀ ਜੀ। ਹੂੰ। ਨਹੀਂ ਨਹੀਂ, ਉਹ ਜਿਹੜੀ ਮੈਂ ਮਹੰਤਾਂ ਦੀ ਗੱਲ ਕੀਤੀ, ਕਹਿੰਦੇ ਵੀ ਇੱਥੇ ਮਹੰਤ ਰਹੇ ਨੇ ਕਾਫੀ ਲੰਮਾ ਸਮਾਂ, ਉਹਨਾਂ ਨੇ ਵੀ ਸੇਵਾ ਸੰਭਾਲ ਕੀਤੀ ਇਹਦੀ, ਉਹ ਕਦੋਂ ਕੁ ਉਹਨਾਂ ਦਾ ਕਬਜ਼ਾ ਕਦੋਂ ਕੁ ਹੁੰਦਾ?
ਇਹ ਉਹਨਾਂ ਦਾ ਕਬਜ਼ਾ ਉੱਨੀ ਸੌ ਪੱਚੀ ਤੋਂ ਪਹਿਲਾਂ
ਜੀ।
ਕਬਜ਼ਾ ਹੋਇਆ,
ਜਦੋਂ ਸਿੱਖ ਜੰਗਲਾਂ 'ਚ ਰਹਿੰਦੇ ਸੀ।
ਜੰਗਲਾਂ 'ਚ ਰਹਿੰਦੇ ਸੀ।
ਹੂੰ।
ਇਹਨਾਂ ਸਥਾਨਾਂ ਦੀ ਸੇਵਾ ਉਦਾਸੀ ਸੰਤਾਂ ਕੋਲੇ ਆਈ।
ਉਦਾਸੀਆਂ ਕੋਲ ਆ ਗਈ। ਜੀ।
ਉਦਾਸੀਆਂ ਦਾ ਜਿਹੜਾ ਮਹੰਤ ਸੀਗਾ, ਉਹਨਾਂ ਦਾ ਨਾਂ ਸੀ ਸਰਬਖਦਾਸ।
ਹਾਂ। ਸਨਮੁਖ ਦਾਸ।
ਹਾਂਜੀ,
ਜੀ।
ਉਹਨਾਂ ਨੂੰ ਇੱਥੋਂ ਦੀ ਸੰਗਤ ਜਿਹੜੀ ਸੀ ਉਹ ਨਨਕਾਣਾ ਸਾਹਿਬ ਤੋਂ ਲੈ ਕੇ ਆਈ ਸੀ, ਕਿਉਂਕਿ ਉਦਾਸੀ ਸੰਤਾਂ ਦਾ ਕਬਜ਼ਾ ਸੀ ਉੱਥੇ।
ਹੂੰ। ਹੂੰ। ਜੀ ਜੀ।
ਜੋ ਦਰਸ਼ਨ ਕਰਨ ਵਾਸਤੇ ਗਏ ਆ ਸਿੰਘ ਸੰਗਤਾਂ, ਉਹਨਾਂ ਨੇ ਆਖਿਆ ਜੀ ਸਾਨੂੰ ਕੋਈ ਸੰਤ ਦਿਓ ਜਿਹੜਾ ਇੱਥੇ ਗੁਰੂ ਸਾਹਿਬ ਦੇ ਸਥਾਨ ਦੀ ਸੇਵਾ ਕਰ ਸਕੇ।
ਹੂੰ। ਜੀ। ਜੀ ਜੀ।
ਉਹਨਾਂ ਨੇ ਭਾਈ ਸਰਬਖਦਾਸ ਨੂੰ ਤੋਰਿਆ,
ਜੀ।
ਸੰਗਤਾਂ ਦੇ ਨਾਲ ਉਹਨਾਂ ਨੇ ਮਿਲਵਰਤਨ ਕੀਤਾ।
ਜੀ ਜੀ।
ਤਕਰੀਬਨ ਚਾਰ ਪੀੜ੍ਹੀਆਂ
ਹੂੰ।
ਇੱਥੇ ਦੱਸਦੇ ਹੈ ਵੀ ਅਸਤਾਸੀ ਸੰਤਾਂ ਦਾ ਰਾਜ ਰਿਹਾ,
ਹੂੰ ਜੀ
ਇਮਾਰਤ ਦੀ ਸੇਵਾ ਕੀਤੀ।
ਜੀ।
ਜਿਹੜੇ ਲਾਸਟ ਸੇਵਾਦਾਰ ਸੀਗੇ, ਉਹ ਮਹੰਤ ਕਰਨਦਾਸ ਜੀ ਸੀ।
ਹਾਂ, ਕਰਨਦਾਸ ਜੀ ਰਹੇ। ਤੇ ਜਦੋਂ ਬਾਅਦ ਦੇ ਵਿੱਚ ਫਿਰ ਸ਼੍ਰੋਮਣੀ ਕਮੇਟੀ ਦੇ ਕਬਜ਼ੇ 'ਚ ਕਦੋਂ ਆਉਂਦਾ ਹੈ?
ਇਹ ਉੱਨੀ ਸੌ ਪੱਚੀ ਤੋਂ ਬਾਅਦ।
ਉੱਨੀ ਸੌ ਪੱਚੀ ਤੋਂ ਬਾਅਦ। ਤੁਸੀਂ ਕਿੰਨਾ ਸਮਾਂ ਇੱਥੇ ਕੀਰਤਨ ਨਿਭਾਇਆ, ਕੀਰਤਨ ਦੀ ਸੇਵਾ ਇਸੇ ਘਰ 'ਚ ਕੀਰਤਨ ਕਰ ਦਿੰਦੇ ਕਿ ਜਾਂ ਬਾਹਰ ਵੱਡੇ ਗੁਰਦੁਆਰੇ ਕਰ ਦਿੰਦੇ ਸੀ?
ਜਿਹੜੀ ਕੀਰਤਨ ਦੀ ਸੇਵਾ ਨਾ ਜੀ,
ਹਾਂ,
ਇਹ ਇੱਥੇ ਸੇਵਾ ਨਹੀਂ ਸੀ ਚੱਲਦੀ।
ਅੱਛਾ ਜੀ।
ਇੱਥੇ ਗ੍ਰੰਥੀ ਸਿੰਘ ਸੀ,
ਹਾਂਜੀ,
ਉਹ ਦੋ ਟਾਈਮ ਗੁਰੂ ਮਹਾਰਾਜ ਦੀ ਸੇਵਾ ਕਰਦੇ ਸੀ।
ਇਹ ਇਸੇ ਕੋ- ਕੋਠੜੀ 'ਚ ਹੀ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ ਤੇ ਇੱਥੇ ਗ੍ਰੰਥੀ ਸੇਵਾ ਕਰਦਾ ਸੀ?
ਜੀ।
ਜੀ।
ਆ ਜਿਹੜਾ ਗੁਰਦੁਆਰਾ ਗੁਰੂ ਕੀ ਕੋਠੜੀ ਸਾਹਿਬ ਹੈ, ਮੇਰੇ ਆਏ ਦਸ ਬਾਈ ਦਸ ਦਾ ਸੀ, ਪਾਸੇ ਪੰਜ ਪੰਜ ਫੁੱਟ ਦੀ ਪਰਕਰਮਾ ਸੀ।
ਹਾਂ, ਜੀ, ਜੀ।
ਜਦੋਂ ਇੱਥੇ ਡਿਵੈਲਪਮੈਂਟ ਹੋਈ ਹੈ,
ਹੂੰ
ਉਦੋਂ ਫਿਰ ਇਹ ਦਰਬਾਰ ਸਾਹਿਬ ਜਿਹੜਾ ਤਕਰੀਬਨ ਚਾਲੀ ਫੁੱਟ ਦਾ ਬਣਾਇਆ ਗਿਆ।
ਇੱਕ ਚੀਜ਼ ਮੈਂ ਹੋਰ ਸੁਣੀ ਹੈ ਬਾਬਾ ਜੀ, ਵੀ ਇਹ ਜਿਹੜੀ ਪੁਰਾਣੀ ਬਿਲਡਿੰਗ ਆ, ਆ ਜਿੱਥੇ ਆਪਾਂ ਬੈਠੇ ਆ, ਇਹ ਉਹੀ ਬਿਲਡਿੰਗ ਆ ਕਿ ਜਾਂ ਬਾਅਦ ਚ ਮੈਂ ਇਹ ਵੀ ਸੁਣਿਆ ਵੀ ਬਾਹਰ ਮਹਾਰਾਜਾ ਰਣਜੀਤ ਸਿੰਘ ਨੇ ਇਸ ਦੀ ਰਿਪੇਅਰ ਇੱਕ ਵਾਰੀ ਕਰਵਾਈ ਸੀਗੀ?
ਇਹ ਸੱਚ ਹੈ।
ਹੂੰ
ਮਹਾਰਾਜ ਰਣਜੀਤ ਸਿੰਘ ਦਾ ਜਿਹੜਾ ਰਾਜ ਸੀਗਾ, ਸਾਡੇ ਲੋਕਾਂ ਨੂੰ ਪਤਾ ਹੀ ਨਹੀਂਗਾ ਕਿੱਥੋਂ ਤੋਂ ਕਿੱਥੋਂ ਤੱਕ ਸੀ।
ਹੂੰ ਜੀ।
ਜਿਹੜਾ ਦਰਿਆ ਦਾ ਉਰਲਾ ਪਾਸਾ ਸੀ,
ਹਾਂਜੀ,
ਹੁਣ ਪਾਣੀ ਜਿੱਧਰੋਂ ਆਉਂਦਾ ਨਾ,
ਜੀ,
ਉਧਰੋਂ ਪਾਸਿਆਂ ਲਈਏ, ਦਰਿਆ ਦਾ ਉਰਲਾ ਪਾਸਾ ਜਿਹੜਾ ਆਪਣੇ ਹੁਣ ਸਰਹਾਲੀ ਵੱਲ ਦਾ, ਇਹ ਮਹਾਰਾਜਾ ਰਣਜੀਤ ਸਿੰਘ ਦਾ ਲਾਸਟ ਤੱਕ ਜਗ੍ਹਾ ਸੀ।
ਹੂੰ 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 ਜੀ ਜੀ।
ਫਿਲੌਰ ਤੋਂ ਲੈ ਕੇ
ਹੂੰ
ਜਿੱਥੋਂ ਤੱਕ ਵੀ ਉਹਨਾਂ ਦਾ ਜਾਣੀ ਪਹੁੰਚਿਆ ਪਹੁੰਚ ਹੋਈ, ਇਹ ਮਹਾਰਾਜਾ ਰਣਜੀਤ ਸਿੰਘ ਦਾ ਇਹ ਏਰੀਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਾ ਹਿੱਸਾ ਸੀ।
ਜੀ, ਜੀ। ਤੇ ਉਹਨਾਂ ਇਸ ਘਰ ਦੀ ਰਿਪੇਅਰ ਉਹਨਾਂ ਨੇ ਕਰਵਾਈ ਇੱਕ ਵਾਰ?
ਹਾਂਜੀ।
ਸ਼੍ਰੋਮਣੀ ਕਮੇਟੀ ਦੇ ਜਦੋਂ ਇੱਥੇ ਦਫ਼ਤਰ ਕਹਿੰਦੇ ਦਫ਼ਤਰ ਉਹਨਾਂ ਦਾ ਦਫ਼ਤਰ ਵੀ ਰਿਹਾ ਹੈ।
ਮਹਾਰਾਜਾ ਰਣਜੀਤ ਸਿੰਘ ਜੀ
ਜੀ
ਉਸ ਟਾਈਮ ਤੇ ਇੱਧਰ ਆਏ ਸੀਗੇ, ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਚਾਰ ਚੁਫੇਰੇ ਰਾਜ ਵਧਾਉਣ ਦੀ, ਆਪਣੇ ਰਾਜ ਦੀ ਸੁਰੱਖਿਅਤ ਹੋਣ ਦੀ ਗਰੰਟੀ ਬਣਾਉਣ ਦੀ ਜ਼ਰੂਰਤ ਮਹਿਸੂਸ ਹੋਈ।
ਹਾਂ ਹਾਂ ਹਾਂ, ਜੀ ਜੀ ਜੀ।
ਉਹਨਾਂ ਨੇ ਇਸ ਸਥਾਨ ਤੇ ਆ ਕੇ ਅਰਦਾਸ ਕੀਤੀ।
ਹੂੰ
ਸਿੱਖ ਸੰਗਤਾਂ ਨੇ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਇੱਥੇ ਆਏ ਹੈ, ਉਹਨਾਂ ਨੇ ਇਮਾਰਤ ਬਾਰੇ ਸੇਵਾ ਕੀਤੀ, ਦੱਸਿਆ ਸਾਰਾ ਕੁਝ।
ਹੂੰ ਹੂੰ ਹੂੰ
ਇਸ ਇਮਾਰਤ ਦੀ ਜਿੰਨੀ ਕੁ ਸੇਵਾ ਹੋ ਸਕੇ ਉਹਨਾਂ ਨੇ ਕੀਤੀ ਹੈ।
ਉਹਨਾਂ ਨੇ ਕਰਵਾਈ ਸੀ ਜੀ। ਅੱਜ ਇਹ ਬਾਬਾ ਜੀ ਖੰਡਰ ਬਣਦਾ ਜਾ ਰਿਹਾ, ਕਿ ਲੱਗਦਾ ਨਹੀਂ ਵੀ ਇਹਨੂੰ ਇਸੇ ਤਰ੍ਹਾਂ ਦੁਬਾਰਾ ਜੇ ਅਹ, ਸਰਾਜੀਤ ਕੀਤਾ ਜਾਵੇ, ਸ਼੍ਰੋਮਣੀ ਕਮੇਟੀ ਥੋੜਾ ਜਿਹਾ ਸਟੈਂਡ ਲਵੇ ਜਾਂ ਸਿੱਖ ਸੰਗਤਾਂ ਸਟੈਂਡ ਲੈਣ ਤੇ ਇਹਨੂੰ ਦੁਬਾਰਾ ਇਸੇ ਤਰ੍ਹਾਂ ਦੀ ਦਿੱਖ ਦੇ ਵਿੱਚ ਰਿਪੇਅਰ ਕੀਤਾ ਜਾਵੇ?
ਦੇਖੋ, ਤੁਸੀਂ ਸਰਦਾਰ ਜੀ ਸਿਆਣੇ ਹੋ, ਪੜ੍ਹੇ ਲਿਖੇ ਹੋ।
ਜੀ। ਜੀ।
ਜਦੋਂ ਅਸੀਂ ਕੋਈ ਕੰਮ ਕਰਨ ਲੱਗਦੇ ਨੇ,
ਹਾਂ।
ਉਹਦੇ ਵਿੱਚੋਂ ਕੁਝ ਬੰਦਿਆਂ ਵੱਲੋਂ ਜਾਣਬੁੱਝ ਕੇ ਵੀ ਰੁਕਾਵਟ ਪਾਈਆਂ ਜਾਂਦੀਆਂ ਤੇ ਕੁਝ ਕਾਨੂੰਨੀ ਰੁਕਾਵਟਾਂ ਵੀ ਹੁੰਦੀਆਂ।
ਹੂੰ। ਹੂੰ।
ਹੁਣ ਜਿਹੜੀ ਸ਼੍ਰੋਮਣੀ ਕਮੇਟੀ ਹੈ, ਤੁਹਾਨੂੰ ਪਤਾ ਜਿੱਥੇ ਵੀ ਸੇਵਾ ਕਰਵਾਉਂਦੀ ਹੈ, ਸ਼੍ਰੋਮਣੀ ਕਮੇਟੀ ਦੀ ਮਨਜ਼ੂਰੀ ਤੋਂ ਬਿਨਾਂ ਸੇਵਾ ਨਹੀਂ ਹੁੰਦੀ।
ਹੂੰ। ਜੀ। ਹੂੰ।
ਚਾਹੇ ਉਹ ਧਾਰਮਿਕ ਸੰਸਥਾਵਾਂ ਕਰਾਉਣ, ਚਾਹੇ ਉਹ ਸਾਧੂ ਸੰਤ ਕਰਾਉਣ, ਉਹ ਸੇਵਾ ਸ਼੍ਰੋਮਣੀ ਕਮੇਟੀ ਦੇ ਅੰਡਰ ਹੋਣੀ ਹੈ।
ਹੂੰ। ਹੂੰ। ਜੀ।
ਹੁਣ ਜਿਹੜੀ ਸੇਵਾ ਹੈ, ਉੱਥੇ ਵੀ ਗੱਲ ਚੱਲਦੀ ਹੈ
ਹੂੰ। ਜੀ।
ਵੀ ਸੇਵਾ ਕੋਈ ਸਾਲ ਮੰਗਦਾ ਹੈ, ਕੋਈ ਦੋ ਸੌ ਮੰਗਦਾ, ਦੋ ਸਾਲ ਮੰਗਦਾ ਹੈ।
ਹੂੰ। ਹੂੰ।
ਸ਼੍ਰੋਮਣੀ ਕਮੇਟੀ ਇਸ ਗੱਲ ਦੀ ਮਜਬੂਰ ਹੈ, ਸੇਵਾ ਜਿਹੜਾ ਸੇਵਾ ਮਿਲਦੀ ਹੈ, ਉਹ ਸੇਵਾ ਲੈਣ ਵਾਲੇ ਕਬਜ਼ਾ ਨਹੀਂ ਛੱਡਦੇ ਉੱਥੋਂ ਦਾ।
ਹੂੰ। ਹੂੰ। ਹੂੰ।
ਜਿਹੜੇ ਟਾਈਮ ਵਿੱਚ ਸੇਵਾ ਲਈ ਹੁੰਦੀ ਹੈ, ਉਹ ਛੱਡੀ ਨਹੀਂ ਜਾਂਦੀ।
ਜੀ ਜੀ। ਹੂੰ।
ਇਹਨਾਂ ਦੋਵਾਂ ਤਰ੍ਹਾਂ ਵਿੱਚ ਜਦੋਂ ਕੁੜੱਤਣ ਆਉਂਦੀ ਹੈ,
ਹੂੰ।
ਉਹ ਫਿਰ ਜਨਤਾ ਤੇ ਉਹਦਾ ਬੁਰਾ ਅਸਰ ਪੈਂਦਾ ਹੈ।
ਹੂੰ।
ਮੈਂ ਇਹ ਬੇਨਤੀ ਕਰੂੰਗਾ ਸਾਧੂ ਸੰਤਾਂ ਨੂੰ ਵੀ, ਸ਼੍ਰੋਮਣੀ ਕਮੇਟੀ ਨੂੰ ਵੀ, ਵੀ ਇਹੋ ਜਿਹਾ ਢਾਂਚਾ ਬਣਾਓ ਜਿਹਦੇ ਨਾਲ ਤੁਹਾਡੇ 'ਚ ਕੁੜੱਤਣ ਨਾ ਆਵੇ ਤੇ ਲੋਕਾਂ ਵਿੱਚ ਵੀ ਇਹਦੇ ਪ੍ਰਤੀ ਕੋਈ ਇੱਕ ਦੂਸਰੇ ਪ੍ਰਤੀ ਕੋਈ ਨਫ਼ਰਤ ਨਾ ਆਵੇ।
ਹੂੰ। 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 ਹਾਂ, ਨਹੀਂ, ਸਵਾਲ ਇਹ ਸੀ ਵੀ ਕੀ ਇਹਦੀ ਸੇਵਾ ਸੰਭਾਲ ਹੋਣੀ ਚਾਹੀਦੀ ਆ ਕਿ ਜਾਂ ਇਹਨੂੰ ਇਦਾਂ ਹੀ ਰੱਖਣਾ ਆਪਾਂ?
ਇਹਦੀ ਜਿਹੜੀ ਸੇਵਾ ਹੈ, ਇਹਦੀ ਸੇਵਾ ਜਿਹੜੀ ਹੈ, ਇਹਦੇ ਹਾਲਾਤ ਰਹਿਣ ਇਵੇਂ ਹੀ ਪੁਰਾਣੀ ਇੱਟ ਨਾਲ, ਸਿਰਫ ਸਿਰਫ ਇਹਦੇ 'ਚ ਸੁਧਾਰ ਜਿਹੜਾ ਆਉਣ ਵਾਲਾ ਹੈ ਉਹ ਹੋਣਾ ਚਾਹੀਦਾ।
ਹਾਂ। ਹਾਂ। ਐਵੇਂ ਰਹਿਣ, ਹਾਂ, ਪਰ ਇਹਨੂੰ ਸੁਧਾਰਨਾ ਜਾ ਸਕਦਾ। ਹੂੰ। ਹਾਂ, ਫਿਰ ਵੀ ਦੇਖੇ ਇਹੋ ਰਹਿਣੀ ਚਾਹੀਦੀ ਇਹਦੀ।
ਆ ਦੇਖੇ ਹੋ ਰਹਿਣੀ ਚਾਹੀਦੀ ਤਾਂ ਕਿ ਸਾਡੇ ਲੋਕਾਂ ਨੂੰ, ਪੁਰਾਣਿਆਂ ਨੂੰ ਪਤਾ ਲੱਗੇ, ਨਵਿਆਂ ਨੂੰ ਵੀ ਸਾਡੀ ਪਹਿਲੀ ਬਣਤਰ ਕੀ ਸੀ।
ਜੀ। ਜੀ। ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਬਹੁਤ ਬਹੁਤ ਧੰਨਵਾਦ ਜੀ।
ਸੋ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਗਿਆਨੀ ਦਰਸ਼ਨ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇਸ ਪਵਿੱਤਰ ਸਥਾਨ ਦੀ ਪੂਰੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਹੈ। ਸੋ ਸੰਗਤ ਜੀ, ਅਸੀਂ ਵੀ ਬੇਨਤੀ ਕਰਾਂਗੇ ਸਿੱਖ ਸੰਗਤਾਂ ਨੂੰ ਕਿ ਅੱਜ ਵੀ ਇਹ ਗੁਰੂ ਦੇ ਪਵਿੱਤਰ ਸਥਾਨ ਜਿਹੜੇ ਤੁਹਾਨੂੰ ਉਡੀਕ ਰਿਹਾ, ਸ਼੍ਰੋਮਣੀ ਕਮੇਟੀ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ, ਸਿੱਖ ਸੰਗਤਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ। ਇਹਦੀ ਦਿੱਖ ਨਾ ਵਿਗਾੜੀ ਜਾਵੇ, ਦਿੱਖ ਇਹਦੀ ਇਹੀ ਰਵੇ, ਪਰ ਇਹਨੂੰ ਰਿਪੇਅਰ ਕਰਕੇ ਤੇ ਇਹਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ ਤਾਂ ਜੋ ਸੰਗਤ ਆ ਕੇ ਦੇਖੇ ਵੀ ਕਦੇ ਇੱਥੇ ਸਾਡਿਆਂ ਨੇ ਚਰਨ ਪਾਏ ਸਨ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ। ਤੋ ਸੰਗਤ ਜੀ, ਇੱਕ ਵਾਰੀ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਵਾਂ। ਤੁਸੀਂ ਦੇਖ ਸਕਦੇ ਹੋ ਕਿ ਅੰਦਰ ਬਿਲਕੁਲ ਖੰਡਰ ਬਣ ਚੁੱਕਾ ਹੈ ਤੇ ਬਿਲਕੁਲ ਹੀ ਹਨੇਰਾ ਹੈ ਤੇ ਅੰਦਰ ਜਾਣਾ ਵੀ ਖਤਰਨਾਕ ਨਜ਼ਰ ਆ ਰਿਹਾ ਹੈ, ਕਿਉਂਕਿ ਇਸ ਜਗ੍ਹਾ ਤੇ ਛੱਤਾਂ ਜਿਹੜੀਆਂ ਵਾ ਬਿਲਕੁਲ ਹੀ ਖਤਮ ਹੋ ਚੁੱਕੀਆਂ ਤੇ ਪਤਾ ਨਹੀਂ ਕਦੋਂ ਇਹ ਛੱਤਾਂ ਜਿਹੜੀਆਂ ਵਾ ਢਹਿ ਢੇਰੀ ਹੋ ਜਾਣ। ਕੁਝ ਹੋਰ ਤਸਵੀਰਾਂ ਤੁਹਾਡੇ ਨਾਲ ਜਿਨ੍ਹਾਂ ਤਸਵੀਰਾਂ ਦੇ ਨਾਲ ਅਸੀਂ ਇਹ ਸੰਗਤਾਂ ਨੂੰ ਦੱਸ ਸਕੀਏ, ਸੰਗਤਾਂ ਨੂੰ ਜਾਣਕਾਰੀ ਦੇ ਸਕੀਏ ਕਿ ਕਦੇ ਸਾਡੇ ਵਾਲਿਆਂ ਨੇ ਇਸ ਜਗ੍ਹਾ ਨੂੰ ਆ ਕੇ ਛੂਹਿਆ ਸੀ। ਕਾਫੀ ਲੰਮਾ ਸਮਾਂ ਇਸ ਜਗ੍ਹਾ ਤੇ ਕਹਿੰਦੇ ਉਦਾਸੀ ਸੰਤਾਂ ਦਾ ਵੀ ਕਬਜ਼ਾ ਰਿਹਾ। ਕਾਫੀ ਲੰਮੇ ਸਮੇਂ ਤੋਂ ਇਸ ਜਗ੍ਹਾ ਤੇ ਜਦੋਂ ਸਿੱਖ ਜਿਹੜੇ ਰੂਪੋਸ਼ ਹੋ ਗਏ ਤੇ ਉਦੋਂ ਮਹੰਤਾਂ ਦਾ ਵੀ ਇਸ ਜਗ੍ਹਾ ਤੇ ਆ ਕੇ ਕਬਜ਼ਾ ਰਿਹਾ। ਉਸ ਤੋਂ ਬਾਅਦ ਜਦੋਂ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਉਂਦੀ ਹੈ ਤੇ ਇਸ ਜਗ੍ਹਾ ਦੀ ਸੇਵਾ ਸੰਭਾਲ ਜਿਹੜੀ ਸ਼੍ਰੋਮਣੀ ਕਮੇਟੀ ਨੂੰ ਮਿਲ ਜਾਂਦੀ ਹੈ। ਇਧਰਲੇ ਪਾਸੇ ਤਸਵੀਰ ਦਿਖਾ ਦਿਓ ਕਿ ਇਧਰਲੇ ਪਾਸੇ ਕਹਿੰਦੇ ਰਸੋਈ ਹੁੰਦੀ ਸੀ। ਇੱਥੇ ਜਗ੍ਹਾ ਤੇ ਹੀ ਗੁਰੂ ਘਰ ਦੇ ਗੁਰੂ ਕਿਆਂ ਦੀ ਰਸੋਈ ਚੱਲਦੀ ਹੁੰਦੀ ਸੀ। ਇਸੇ ਜਗ੍ਹਾ ਤੇ ਲੰਗਰ ਜਿਹੜਾ ਵਾ ਉਹ ਤਿਆਰ ਹੁੰਦਾ ਸੀ। ਤੇ ਇਧਰਲੇ ਪਾਸੇ ਤਸਵੀਰ ਤੁਹਾਨੂੰ ਦਿਖਾ ਦੇਵਾਂ, ਇਹ ਉਹ ਜਗ੍ਹਾ ਹੈ, ਇਹ ਪਵਿੱਤਰ ਉਹ ਖੂਹੀ ਹੈ ਜਿਸ ਖੂਹੀ ਦੇ ਵਿੱਚੋਂ ਰਸੋਈ ਵਾਸਤੇ ਵੀ ਜਲ ਵਰਤਿਆ ਜਾਂਦਾ ਸੀ ਅਤੇ ਘਰ ਦੇ ਕੰਮ ਜਿਹੜੇ ਜਿੱਦਾਂ ਇਸ਼ਨਾਨ ਕਰਨਾ, ਇਸ਼ਨਾਨ ਕਰਨ ਦੇ ਨਾਲ ਪਾਣੀ ਦੀ ਵਰਤੋਂ ਕਰਨੀ, ਇਹ ਸਾਰੀਆਂ ਜਿਹੜਾ ਇਸੇ ਖੂਹੀ ਤੋਂ ਕੰਮ ਜਿਹੜੇ ਆ ਉਹ ਲੈ ਜਾਂਦੇ ਸੀ। ਸੋ ਇਸ ਜਗ੍ਹਾ ਦੀ ਮੈਂ ਇੱਕ ਲੋਕੇਸ਼ਨ ਜਿਹੜੀ ਉਹ ਵੀ ਸੰਗਤ ਨੂੰ ਸਮਝਾ ਦੇਵਾਂ ਕਿ ਇਹ ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ ਚੋਹਲਾ ਸਾਹਿਬ, ਤੇ ਚੋਹਲਾ ਸਾਹਿਬ ਦੇ ਵਿੱਚ ਬਹੁਤ ਸਾਰੇ ਧਾਰਮਿਕ ਸਥਾਨ ਨੇ ਗੁਰੂ ਸਾਹਿਬ ਦੇ, ਜਿੱਥੇ ਗੁਰੂ ਸਾਹਿਬ ਨੇ ਆ ਕੇ ਚਰਨ ਪਾਏ ਸਨ। ਸੋ ਅਸੀਂ ਸੰਗਤ ਨੂੰ ਲੋਕੇਸ਼ਨ ਸਮਝਾ ਰਹੇ ਹਾਂ ਕਿ ਜਦੋਂ ਤੁਸੀਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਉਂਦੇ ਹੋ, ਜਦੋਂ ਤਰਨਤਾਰਨ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹੋ ਤੇ ਚੋਹਲਾ ਸਾਹਿਬ ਤਰਨਤਾਰਨ ਤੋਂ ਸਿਰਫ ਵੀਹ ਕੁ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਵਸਿਆ ਹੋਇਆ ਹੈ ਤੇ ਇੱਥੇ ਆ ਕੇ ਇਹਨਾਂ ਚੀਜ਼ਾਂ ਦੇ ਜ਼ਰੂਰ ਦਰਸ਼ਨ ਕਰਿਓ। ਤੇ ਅੱਜ ਵੀ ਇਹ ਖੁਸ਼ਬੂ ਜਿਹੜੀ ਹੈ ਗੁਰੂ ਸਾਹਿਬ ਦੀ ਇਹਨਾਂ ਜਗ੍ਹਾ ਤੋਂ ਮਿਲਦੀ ਹੈ। ਇਹ ਵੀ ਇੱਕ ਹੋਰ ਗੱਲ ਦੱਸ ਦੇਵਾਂ ਕਿ ਦੱਸਿਆ ਜਾਂਦਾ ਕਿ ਪਹਿਲਾਂ ਇਹ ਕੱਚੀ ਹੁੰਦੀ ਸੀ, ਪਰ ਬਾਅਦ ਚ ਮਹਾਰਾਜਾ ਰਣਜੀਤ ਸਿੰਘ ਨੇ ਇਸ ਜਗ੍ਹਾ ਦੀ ਰਿਪੇਅਰ ਕਰਵਾ ਕੇ ਇਸ ਨੂੰ ਸਵਾਰਿਆ ਸੀ। ਪਰ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਕਬਜ਼ਾ ਰਿਹਾ ਇਸ ਜਗ੍ਹਾ ਤੇ, ਪਰ ਇਹਦੀ ਸੇਵਾ ਸੰਭਾਲ ਅੱਜ ਵੀ ਉਸੇ ਤਰ੍ਹਾਂ ਪਈ ਹੈ। ਅੱਜ ਵੀ ਗੁਰੂ ਕੇ ਸਿੱਖਾਂ ਨੂੰ ਚਾਹੀਦਾ ਹੈ ਕਿ ਇਸ ਦੀ ਸੇਵਾ ਸੰਭਾਲ ਕੀਤੀ ਜਾਵੇ। ਸਾਡੇ ਨਾਲ ਗਿਆਨੀ ਦਰਸ਼ਨ ਸਿੰਘ ਜੀ ਜੁੜ ਰਹੇ ਨੇ, ਆਪਾਂ ਉਹਨਾਂ ਤੋਂ ਪੂਰੇ ਇਤਿਹਾਸ ਦੀ ਜਾਣਕਾਰੀ ਲੈਂਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰੂ ਸਾਹਿਬ ਕਦੋਂ ਇਸ ਜਗ੍ਹਾ ਤੇ ਆਏ ਸਨ।